ਕਿਸ ਤਰ੍ਹਾਂ ਲੱਗਿਆ ਅੱਜ ਰੋਟਰੀ ਕਲੱਬ ਕੈਂਪ ਦੇ ਵਿੱਚ? ਆ ਇੱਧਰ ਆ, ਇੱਧਰ।
ਰੋਟਰੀ ਕਲੱਬ ਬਹੁਤ ਨੇਕ ਕੰਮ ਕਰਦਾ ਜੀ। ਸਾਲ 'ਚ ਚਾਰ ਕੈਂਪ ਲਾਉਂਦੇ ਆ, 250-300 ਬੰਦਿਆਂ ਦੇ ਆਪਰੇਸ਼ਨ ਕਰਾਉਂਦੇ ਆ ਇਹ। ਤੇ ਲੇਟੈਸਟ ਟੈਕਨੀਕ ਦੇ ਨਾਲ ਇਹਨਾਂ ਨੇ ਜਿਹੜੇ ਹੈਗੇ ਐਕਸਪਰਟ ਡਾਕਟਰ ਨੂੰ ਬੁਲਾ ਕੇ, ਮੈਂ ਜਿਹੜੇ ਇਹਨਾਂ ਦੇ ਪ੍ਰਧਾਨ ਹੈ ਜੀ ਚਰਨ ਸਿੰਘ ਜੀ, ਇਹਨਾਂ ਦਾ ਔਰ ਸਾਰੀ ਰੋਟਰੀ ਕਲੱਬ ਦਾ ਧੰਨਵਾਦ ਕਰਦਾ ਕਿ ਇਹ ਜਿਹੜੇ ਗੌਰਮੈਂਟ ਦਾ ਪ੍ਰੋਗਰਾਮ ਹੈ ਕਿ ਸਾਰੇ ਲੋਕਾਂ ਦੀ ਸਿਹਤ ਬਾਰੇ ਜਿਹੜਾ ਕੰਮ ਕਰਨਾ, ਉਹਦੇ 'ਚ ਯੋਗਦਾਨ ਪਾਉਂਦੇ ਆ, ਵਡਮੁੱਲਾ ਦਾਨ ਪਾਉਂਦੇ ਆ।
Randhir Singh ji ਦਾ ਨਾਮ ਸੁਣ ਸੁਣ ਕੇ ਮੈਂ ਬੜਾ ਹੋਇਆ।
ਔਰ ਮੈਂ ਇਹਨਾਂ ਨਾਲ ਸਾਡਾ ਅਸੀਂ ਵਿਚਾਰ ਵਟਾਂਦਰਾ ਕੀਤਾ ਕਿ ਜਿਹੜਾ ਹੈਗਾ ਨਸ਼ਾ ਮੁਕਤ ਪੰਜਾਬ ਹੈ, ਯੁੱਧ ਨਸ਼ੇ ਵਿਰੁੱਧ, ਉਹਦੇ ਵਿੱਚ ਵੀ ਆਪਣਾ ਪੂਰਾ ਯੋਗਦਾਨ ਪਾਉਣਗੇ।
ਜਦੋਂ ਅਸੀਂ ਪੜ੍ਹਾਈ ਕਰਦੇ ਸੀ, ਸਰ ਦਾ ਨਾਮ ਸੁਣਿਆ, ਸਰ ਆਪਣੇ ਆਪ ਅੱਖਾਂ ਦੇ ਡਾਕਟਰ ਨੇ। ਸਰ ਨੇ ਦੱਸ ਰਹੇ ਸੀ, ਕਹਿੰਦੇ ਵੀ ਮੈਨੂੰ 20 ਸਾਲ ਹੋ ਗਏ ਰਿਟਾਇਰ ਹੋਏ, ਮੈਨੂੰ 20 ਸਾਲ ਹੋ ਗਏ ਪ੍ਰੈਕਟਿਸ ਸਟਾਰਟ ਕਰਦੇ So that is the connection.
ਵਾਤਾਵਰਣ ਦੇ ਵਿੱਚ, ਬੱਚਿਆਂ ਦੇ ਵਿੱਚ ਜਿਹੜਾ ਹੈਗਾ ਇਹ ਪਿੰਡ ਵੀ adopt ਕਰਨਗੇ ਜੀ ਇਹ, ਜਿਹਦੇ ਵਿੱਚ ਸਾਰੀਆਂ ਹਰ ਤਰ੍ਹਾਂ ਦੀ ਬਿਮਾਰੀ ਦੀ ਜਾਂਚ ਕਰਕੇ ਤੰਦਰੁਸਤ ਪਿੰਡ ਬਣਾਇਆ ਜਾਏਗਾ।
Sir ਦਾ ਬਹੁਤ ਨਾਂ ਹੈ, ਅਸੀਂ ਬਹੁਤ ਨਾਮ ਸੁਣਿਆ ਸਰ ਦਾ ਪਹਿਲਾਂ ਵੀ।
ਇਸ ਤਰ੍ਹਾਂ ਅਸੀਂ ਇੱਕ ਪੂਰੀ ਚੇਨ ਬਣਾਵਾਂਗੇ ਸਾਰੇ ਪੰਜਾਬ ਦੇ ਵਿੱਚ, ਹੌਲੀ ਹੌਲੀ ਸਾਰੇ ਪਿੰਡ ਜਿਹੜੇ ਤੰਦਰੁਸਤ ਬਣਾਵਾਂਗੇ ਔਰ ਨਸ਼ਾ ਮੁਕਤ ਕਰਨ ਦੇ ਵਿੱਚ ਵੀ ਆਪਣਾ ਯੋਗਦਾਨ ਪਾਉਣਗੇ।
ਸਰ ਇੱਕ ਬਹੁਤ ਅੱਛੇ ਐਫੀਸ਼ੀਐਂਟ ਡਾਕਟਰ ਹੋਣ ਦੇ ਨਾਲ ਨਾਲ he is an extremely good social worker. ਉਹਨਾਂ ਨੇ ਸੋਸ਼ਲ ਵਰਕ 'ਚ ਇੰਨਾ ਜ਼ਿਆਦਾ ਇੱਕ ਮਿਸਾਲ ਕਾਇਮ ਕੀਤੀ ਹੈ।
ਪਟਿਆਲੇ ਤੋਂ ਲੈ ਕੇ ਨਾਭੇ ਤੱਕ ਜਿਹੜਾ ਹੈਗਾ ਉਹ ਸੜਕ ਦੇ ਨਾਲ ਨਾਲ ਬਹੁਤ ਵਧੀਆ ਇੱਕ ਵਾਤਾਵਰਣ ਪਾਰਕ ਬਣਾਇਆ ਜਾਏਗਾ, ਜਿੱਥੇ ਇੱਥੇ ਪਿੰਡ ਹੈ ਉੱਥੇ ਸਪੈਸ਼ਲੀ ਬੱਚਿਆਂ ਦੇ ਖੇਡਣ ਦੇ ਵਾਸਤੇ ਵੀ ਵਾਲੀਬਾਲ ਜਾਂ ਦੂਜੀ ਜਿਹੜੀ ਸਹੂਲਤ ਉਹਨਾਂ ਨੂੰ ਦਿੱਤੀ ਜਾਏ।
ਇੱਥੇ ਇੰਨੇ ਸਾਰੀ ਐਬਨੋਰਮਲ ਮੀਟਿੰਗ ਹੁੰਦੀ ਹੈ, ਅਸੀਂ ਬਹੁਤ ਸਾਰੀ ਡਾਕਟਰ ਦੀ ਮੀਟਿੰਗ ਹੁੰਦੀ ਹੈ, ਸਰ ਆਉਂਦੇ ਆ ਉੱਥੇ, ਤੋਂ ਹਮੇਸ਼ਾ ਸਾਨੂੰ ਸੁਣ ਕੇ ਬਹੁਤ ਜ਼ਿਆਦਾ ਇੰਸਪੀਰੇਸ਼ਨ ਮਿਲਦੀ ਹੈ।
ਸਰ, ਅੱਜ ਨਸ਼ੇ ਨੂੰ ਲੈ ਕੇ ਸਰਕਾਰ ਬੜੀ ਸਖਤ ਹੋਈ ਪਈ ਹੈ।
ਉਹ ਇੱਕ ਸੋਸ਼ਲ ਵਰਕਰ ਵੀ ਨੇ, ਆਪਥਲਮੋਲੋਜਿਸਟ ਵੀ ਨੇ, ਇੱਕ ਸਵਾਸਥ ਮੰਤਰੀ ਵੀ ਨੇ ਤੇ ਸਭ ਤੋਂ ਉੱਪਰ ਬਹੁਤ ਵੱਡੀ ਇੰਸਪੀਰੇਸ਼ਨ ਨੇ।
ਹਾਂ, ਇਸ ਤੋਂ ਬਾਅਦ ਮੈਂ ਹੁਣ ਜੀ ਆਪਣੇ ਰੋਟਰੀ ਬਸਤਾ ਵਿੱਚ ਜਾ ਰਿਹਾ ਹੈਗਾ। ਉੱਥੇ ਸਾਰੇ ਸਰਪੰਚ ਜਿਹੜੇ ਮੋਹਤਬਰ ਸੱਜਣ ਹੈ, ਮੈਂਬਰ ਪੰਚਾਇਤ, ਨੰਬਰਦਾਰ, ਸਾਰੇ ਪਿੰਡਾਂ ਦੇ ਮੋਹਤਬਰ ਬੁਲਾਏ ਆ ਜੀ।
ਐਮਐਲਏ ਸਾਹਿਬ ਦੇ ਬਾਰੇ ਸਰ ਦੱਸ ਰਹੇ ਸੀ, ਕਹਿੰਦੇ ਵੀ ਹਮੇਸ਼ਾ ਹੀ is always connected, ਜਦੋਂ ਵੀ ਬੋਲਿਆ ਜਾਏ ਇਹ ਹਮੇਸ਼ਾ ਤਿਆਰ ਰਹਿੰਦੇ ਹੈ।
ਅਸੀਂ ਬਿਲਕੁਲ ਤਹੱਈਆ ਕੀਤਾ ਹੋਇਆ ਜੀ। ਸਾਡੀ ਇਹ ਜਿਹੜੇ ਸਾਡੇ ਨੈਸ਼ਨਲ ਕਨਵੀਨਰ ਹੈ, ਉਹਨਾਂ ਨੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਔਰ ਉਹ ਵਾਅਦਾ ਅਸੀਂ ਪੂਰਾ ਕਰਨ ਜਾ ਰਹੇ ਹਾਂ।
So thank you so much. ਮੈਂ ਖੁਦ ਵੀ ਇੱਕ ਰੋਟਰੀ ਕਲੱਬ ਦਾ ਮੈਂਬਰ ਹਾਂ, ਰੋਟਰੀ ਕਲੱਬ ਅੰਬਾਲਾ ਦਾ।
ਅਗਲੇ 3-4 ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਨਸ਼ੇ ਵੇਚਣੇ ਬੰਦ ਹੋਣਗੇ ਔਰ ਜਿਹੜੇ ਨਸ਼ਾ ਕਰਦੇ ਆ ਉਹਨਾਂ ਦਾ ਇਲਾਜ ਕੀਤਾ ਜਾਏਗਾ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਇਆ ਜਾਏਗਾ ਤੇ ਕੰਮ ਕਰਨ ਲਾਇਆ ਜਾਏਗਾ।
ਮੈਂ ਸਮਝਦਾ ਹਾਂ ਕਿੰਨੀ ਇਸ ਦੇ ਉੱਤੇ ਕਿੰਨੀ ਸਾਰੀ ਐਫਰਟ ਲੱਗਦੀ ਹੈ, ਸਾਰੇ ਮੈਂਬਰਸ ਦੀ ਟੋਟਲੀ ਕਮਿਟਮੈਂਟ ਲੱਗਦੀ ਹੈ ਤੇ ਸਾਰੇ ਰੋਟਰੀ ਕਲੱਬ ਨੂੰ ਮੈਂ ਕੰਗ੍ਰੈਚੁਲੇਟ ਕਰਦਾ, ਸਰ ਨੂੰ,
ਬਹੁਤ ਬਹੁਤ ਧੰਨਵਾਦ।
ਹਾਂਜੀ।
ਸਾਰਿਆਂ ਨੂੰ, ਸੋ that ਆਪ ਇੰਨਾ ਵਧੀਆ ਕੈਂਪ।
ਮਾਨ ਸਾਹਿਬ, ਰੋਟਰੀ ਕਲੱਬ ਦੇ ਵਿੱਚ ਕੈਂਪ ਲੱਗਿਆ, ਪਹੁੰਚੋ ਤੁਸੀਂ, ਪਹੁੰਚੋ, ਕਿਸ ਤਰ੍ਹਾਂ?
ਅੱਜ ਰੋਟਰੀ ਕਲੱਬ ਦੇ ਵਿੱਚ ਬਹੁਤ ਵੱਡਾ ਉਪਰਾਲਾ ਜਿਹੜਾ ਜੀ, ਰੋਟਰੀ ਕਲੱਬ ਦੇ ਮੈਂਬਰ ਸਾਹਿਬਾਨ ਦਲਜੀਤ ਸੰਧੂ ਸਾਹਿਬ ਜਿਹੜੇ ਆਪਣੇ ਮਾਤਾ ਪਿਤਾ ਦੀ ਯਾਦ ਨੂੰ ਮੁੱਖ ਰੱਖ ਕੇ ਹਰੇਕ ਸਾਲ ਇਹ ਕੈਂਪ ਲਾਉਂਦੇ ਆ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਅੱਖਾਂ ਤੋਂ ਪਰੇਸ਼ਾਨ ਬਜ਼ੁਰਗ ਮਾਤਾਵਾਂ ਨੇ ਉਹ ਅੱਜ ਇੱਥੇ ਆਏ ਹੋਏ ਨੇ। 40 ਸਾਲ ਤੋਂ ਬਾਅਦ ਅੱਖਾਂ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ, ਉਹ ਸਾਰੇ ਇੱਥੇ ਪਹੁੰਚੇ ਹੋਏ ਨੇ ਔਰ ਮੁਕੰਮਲ ਇਲਾਜ ਉਹਨਾਂ ਦਾ ਪ੍ਰੋਪਰ ਟੈਸਟ ਕਰਕੇ, ਜੇ ਮੋਤੀ ਦਾ ਆਪਰੇਸ਼ਨ ਹੋਣ ਵਾਲਾ ਉਹ, ਜੇ ਕੋਈ ਲੈਂਜ ਪੈਣ ਵਾਲਾ ਉਹ, ਜੋ ਵੀ ਉਹਨਾਂ ਨੂੰ ਦਵਾਈ ਚਾਹੀਦੀ ਹੈ ਬਿਲਕੁਲ ਮੁਫਤ ਮਿਲੇਗੀ। ਔਰ ਅੱਜ ਇਸ ਵਿਸ਼ੇਸ਼ ਮੌਕੇ ਤੇ ਸਾਡੇ ਪੰਜਾਬ ਦੇ ਹਰਮਨ ਪਿਆਰੇ ਕੈਬਨਿਟ ਮੰਤਰੀ, ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਵਿਸ਼ੇਸ਼ ਤੌਰ ਤੇ ਆਏ ਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡਾ ਮਕਸਦ ਹੈ ਕਿ ਤੰਦਰੁਸਤ ਪੰਜਾਬ ਹੋਵੇ। ਅੱਖਾਂ ਦੇ ਨਾਲ ਕੋਈ ਵੀ ਸੰਬੰਧਿਤ ਜਿਹੜੀ ਸਮੱਸਿਆ ਹੈਗੀ ਉਹਦੇ ਵਿੱਚ ਜਿਵੇਂ ਰੋਟਰੀ ਕਲੱਬ ਬਹੁਤ ਵੱਡਾ ਸਹਿਯੋਗ ਕਰ ਰਿਹਾ, ਪੰਜਾਬ ਸਰਕਾਰ ਵੱਲੋਂ ਵੀ ਹੈ ਕਿ 40 ਸਾਲ ਤੋਂ ਉੱਪਰ ਕਿਸੇ ਦੀ ਵੀ ਅੱਖ ਦੀ ਅਗਰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹਨਾਂ ਨੂੰ ਐਨਕਾਂ ਜਿਹੜੀਆਂ ਨੇ ਬਿਲਕੁਲ ਮੁਫਤ ਦਿੱਤੀਆਂ ਜਾ ਰਹੀਆਂ ਨੇ, ਇਲਾਜ ਬਿਲਕੁਲ ਮੁਫਤ ਦਿੱਤਾ ਜਾ ਰਿਹਾ ਜੀ।
ਹਾਂ ਮਾਨ ਸਾਹਿਬ, ਜੇ ਨਸ਼ੇ ਦੀ ਗੱਲ ਕਰੀਏ, ਪੰਜਾਬ ਦੇ ਨਸ਼ਾ ਹੋ ਰਿਹਾ, ਪੁਲਿਸ ਵੱਲੋਂ ਲਗਾਤਾਰ ਰੇਡਾਂ ਕੀਤੀਆਂ ਜਾ ਰਹੀਆਂ ਨੇ ਰੇਡਾਂ।
ਸੋ ਬਿਲਕੁਲ ਜੀ, ਪੰਜਾਬ ਨੂੰ ਨਸ਼ਾ ਮੁਕਤ ਕਰਨਾ ਸਾਡਾ ਮਕਸਦ ਹੈ ਜੀ ਔਰ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਦਮ ਲਵਾਂਗੇ। ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਔਰ ਸਾਡੀ ਸਾਰੀ ਟੀਮ, ਡਾਕਟਰ ਬਲਵੀਰ ਜੀ, ਸਾਰੇ ਟੀਮ ਦੇ ਮੈਂਬਰ ਨੇ, 5 ਮੈਂਬਰੀ ਇੱਕ ਮਿਨਿਸਟਰ ਦੀ ਟੀਮ ਵੀ ਬਣਾਈ ਹੈ ਔਰ ਅਸੀਂ ਸਾਰੇ ਆਪਣੇ ਆਪਣੇ ਹਲਕੇ ਦੇ ਵਿੱਚ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਪਿੰਡ ਦੇ ਵਿੱਚ ਬਰੀਕੀ ਨਾਲ ਮੋਨੀਟਰਿੰਗ ਕਰਕੇ ਜਿਹੜਾ ਵੀ ਕੋਈ ਨਸ਼ਾ ਵੇਚਦਾ ਉਹ 'ਤੇ ਸਖਤ ਕਾਰਵਾਈ, ਜਿਹੜਾ ਨਸ਼ਾ ਕੋਈ ਕਰਦਾ ਉਹਨੂੰ ਨਸ਼ੇ ਤੋਂ ਹਟਾ ਕੇ ਉਹਨੂੰ ਆਪਣੇ ਕਿਤੇ ਨਾ ਕਾਰੋਬਾਰ ਦੇ ਵਿੱਚ ਸੈੱਟ ਕਰਨਾ ਔਰ ਉਹਦਾ ਇਲਾਜ ਕਰਨਾ, ਇਹ ਸਾਡਾ ਮਕਸਦ ਹੈ ਜੀ।
ਉਹ ਕੀ ਹੋ ਗਿਆ ਸਤੀਸ਼? ਇਸ ਤਾਂ ਪ੍ਰਧਾਨ ਜੀ ਨੇ ਬਾਈਕ
ਕੈਂਪ ਲਾਇਆ, ਕੀ ਕਹੋਗੇ?
ਅੱਜ ਰੋਟਰੀ ਕਲੱਬ ਨਾਭਾ ਨੇ ਫ੍ਰੀ ਚੈੱਕਅਪ ਅੱਖਾਂ ਦਾ ਕੈਂਪ ਲਾਇਆ, ਜਿਹਦੇ ਵਿੱਚ ਡਾਕਟਰ ਵਿਕਾਸ ਮਿੱਤਲ ਜੀ ਅੰਬਾਲੇ ਤੋਂ ਆਏ ਸੀ, ਡਾਕਟਰ ਬਲਵੀਰ ਸਿੰਘ ਜੀ ਹੈਲਥ ਮਿਨਿਸਟਰ ਪੰਜਾਬ ਤੋਂ, ਇੱਕ ਆਹ ਸਾਡੇ ਹਲਕੇ ਦੇ ਹਰਮਨ ਪਿਆਰੇ ਐਮਐਲਏ ਗੁਰਦੇਵ ਸਿੰਘ ਜੀ ਮਾਨ ਜੀ ਆਏ ਨੇ ਤੇ ਬਹੁਤ ਹੀ ਲੋਕ ਆਏ ਨੇ ਅੱਖਾਂ ਦੇ ਚੈੱਕਅਪ ਕਰਾਉਣ ਵਾਸਤੇ। ਚੈੱਕਅਪ ਦਾ ਕੰਮ ਚੱਲ ਰਿਹਾ ਹੈ। ਬਹੁਤ ਹੀ ਅੱਖਾਂ ਦੇ ਵਿੱਚ ਲੈਂਜ ਪਾਏ ਜਾਣਗੇ ਤੇ ਇਹ ਸਾਲ ਦੇ ਵਿੱਚ ਘੱਟੋ ਘੱਟ ਅਸੀਂ ਚਾਰ ਵਾਰੀ ਕੈਂਪ ਲਾਉਂਦੇ ਹਾਂ ਫ੍ਰੀ, ਤੇ ਲੋਕ ਅੱਖਾਂ ਚੈੱਕ ਕਰਾਉਣ ਨੂੰ ਰੋਟਰੀ ਕਲੱਬ ਦੇ ਨਾਮ ਨੂੰ ਪਰ ਪੂਰਾ ਪਰਖ ਦਿੰਦੇ ਨੇ ਕਿ ਪਹਿਲਾਂ ਜੇ ਕੰਮ ਅੱਖਾਂ ਕਰਾਉਣੀਆਂ ਨੇ ਤਾਂ ਰੋਟਰੀ ਕਲੱਬ ਤੋਂ ਕਰਾਉਣੀਆਂ ਨੇ।
ਰੋਟਰੀ ਦਾ ਇੱਕ ਮਿਸ਼ਨ ਹੈ ਜੀ, ਹੈਲਥ ਹਰ ਵਿਅਕਤੀ ਦੀ ਠੀਕ ਰਹੇ ਪੂਰੇ ਵਰਲਡ 'ਚ। ਅਸੀਂ ਉਸ ਮਿਸ਼ਨ ਦੇ ਤਹਿਤ ਰੋਟਰੀ ਕਲੱਬ ਨਾਭਾ ਜਿਹੜਾ ਹੈ, ਉਹ ਬਹੁਤ ਵੱਡਾ ਕੰਮ ਕਰ ਰਿਹਾ ਹੈ ਪੂਰੇ ਡਿਸਟ੍ਰਿਕਟ 3090 'ਚ। ਅਗਰ ਕੋਈ ਸੰਸਥਾ ਸਭ ਤੋਂ ਜ਼ਿਆਦਾ ਕੈਂਪ ਲਾਉਂਦੀ ਹੈ ਔਰ ਸਭ ਤੋਂ ਜ਼ਿਆਦਾ ਅੱਖਾਂ ਦੇ ਆਪਰੇਸ਼ਨ ਕਰਦੀ ਹੈ, ਤਾਂ ਉਹ ਰੋਟਰੀ ਕਲੱਬ ਨਾਭਾ ਹੈ। ਔਰ ਹਰ ਸਾਲ ਦੀ ਤਰ੍ਹਾਂ ਇਹਨਾਂ ਨੇ ਇਹ ਮੇਰੇ ਖਿਆਲ ਹੈ ਤੀਸਰਾ ਇਸ ਸਾਲ ਦਾ ਕੈਂਪ ਸੀਗਾ, ਦੂਸਰਾ ਕੈਂਪ ਸੀਗਾ ਜਿਹਦੇ ਵਿੱਚ ਤੁਸੀਂ ਦੇਖੋ ਵੀ ਸੈਂਕੜੇ ਮਰੀਜ਼ ਚੈੱਕਅਪ ਲਈ ਆਏ ਨੇ ਔਰ ਉਹਨਾਂ ਦੀਆਂ ਅੱਖਾਂ ਦੀ ਸਰਜਰੀ ਹੋਣੀ ਹੈ ਔਰ ਉਹਨਾਂ ਦੇ ਭੋਜਨ ਦਾ ਪ੍ਰਬੰਧ, ਸਾਰਾ ਜੋ ਖਰਚਾ ਹੈ, ਉਹ ਰੋਟਰੀ ਦੇ ਮੈਂਬਰ ਆਪਣੇ ਪੱਲਿਓਂ ਕਰਕੇ ਸਮਾਜ ਦੀ ਸੇਵਾ ਕਰ ਰਹੇ ਨੇ। ਇਸ ਤੋਂ ਬੜੀ ਸਮਾਜ ਦੀ ਕੋਈ ਸੇਵਾ ਨਹੀਂ ਹੋ ਸਕਦੀ ਕਿ ਕਿਸੇ ਨੂੰ ਅਸੀਂ ਅੱਖਾਂ ਉਹਦੀਆਂ ਠੀਕ ਕਰਤੀਆਂ, ਕਿ ਉਹੀ ਕਹਿੰਦੇ ਨੇ ਵੀ ਅੱਖਾਂ ਗਈਆਂ ਤਾਂ ਜਹਾਨ ਗਿਆ। ਸੋ ਅਸੀਂ ਕਿਸੇ ਦਾ ਜਹਾਨ ਵਾਪਸ ਲੌਟਾ ਰਹੇ ਹਾਂ। ਇਹ ਰੋਟਰੀ ਦਾ ਮੇਨ ਮਿਸ਼ਨ ਹੈ ਔਰ ਇਹਦੇ ਤੇ ਲੱਗੇ ਹੋਏ ਹਾਂ।
ਹਾਂਜੀ ਸਰ, ਤੁਸੀਂ ਕੀ ਕਹੋਗੇ ਅੱਜ ਦੇ ਕੈਂਪ ਬਾਰੇ?
ਅੱਜ ਦਾ ਜਿਹੜਾ ਇਹ ਕੈਂਪ ਹੈ, ਸਾਡੇ ਪੁਰਾਣੇ ਮੈਂਬਰ ਨੇ ਦਲਜੀਤ ਸਿੰਘ ਸੰਧੂ, ਉਹ ਹਰ ਸਾਲ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਕਲੱਬ 'ਚ ਕੈਂਪ ਲਵਾਉਂਦੇ ਨੇ। ਇਹ ਤਕਰੀਬਨ ਸਾਡਾ ਅੱਜ ਦੂਜਾ ਕੈਂਪ ਹੈ। ਪਹਿਲਾਂ ਡਾਕਟਰ ਅਤੁਲ ਕੱਕੜ ਸਾਡੇ ਪੁਰਾਣੇ ਡਾਕਟਰ ਸੀਗੇ, ਉਹ ਚਲੇ ਗਏ ਅਮਰੀਕਾ, ਉਹਨਾਂ ਨੇ ਆਪਣੇ ਫਾਦਰ ਦੀ ਯਾਦ ਵਿੱਚ ਲਵਾਇਆ ਸੀਗਾ। ਅੱਜ ਇਹ ਦੂਜਾ ਕੈਂਪ ਸੰਧੂ ਸਾਹਿਬ ਲਵਾ ਰਹੇ ਨੇ। ਅਸੀਂ ਇੱਥੇ ਸਾਡਾ ਜਿਹੜਾ ਮਕਸਦ ਹੈ ਕੈਂਪ ਦਾ, ਜਿਹੜਾ ਰੋਟਰੀ ਦਾ ਨਾਂ ਇੰਨਾ ਜ਼ਿਆਦਾ ਹੋ ਚੁੱਕਿਆ ਹੈ ਵੀ ਜਦ ਰੋਟਰੀ 'ਚ ਕੈਂਪ ਲੱਗਦਾ ਹੈ ਤਾਂ ਲੋਕ ਆਪਣੇ ਆਪ ਦੂਰੋਂ ਦੂਰੋਂ ਆਉਂਦੇ ਨੇ ਵੀ ਰੋਟਰੀ ਦੇ ਜੇ ਤਕਰੀਬਨ ਅਸੀਂ ਹਰ ਕੈਂਪ 'ਚ 100 ਆਪਰੇਸ਼ਨ ਕਰਦੇ ਹਾਂ ਤੇ ਅੱਜ ਵੀ ਸਾਡੀ 300 ਦੀ OPD ਤਾਂ ਹੋ ਚੁੱਕੀ ਤੇ 100 ਆਪਰੇਸ਼ਨ ਡਾਕਟਰ ਸਾਹਿਬ ਕੱਢ ਚੁੱਕੇ ਜਿਹੜੇ ਹੋਣ ਵਾਲੇ ਨੇ ਹੁਣ ਤੱਕ। ਸਾਡਾ ਮਕਸਦ ਹੈ ਵੀ ਵੱਧ ਤੋਂ ਵੱਧ ਲੋਕਾਂ ਦੀ ਅੱਖਾਂ ਦੀ ਦੇਖਭਾਲ ਹੋਵੇ, ਹੋਰ ਵੀ ਕੋਈ ਕਿਸੇ ਤਕਲੀਫ ਹੈ ਉਹ ਅਸੀਂ ਹੱਲ ਕਰੀਏ। ਆਉਣ ਵਾਲੀ 9 ਤਰੀਕ ਨੂੰ ਵੀ ਸਾਡੇ ਇੱਥੇ ਹੱਡੀਆਂ ਦਾ ਕੈਂਪ ਲੱਗ ਰਿਹਾ। ਜਿਹੜੇ ਡਾਕਟਰ ਪੰਧੇਰ ਨੇ ਉਹ ਜਲੰਧਰ ਤੋਂ ਆਉਣਗੇ। ਤੁਸੀਂ ਵੀ ਸਭ ਇਹਦੀ ਐਡ ਜੇ ਕਰ ਸਕਦੇ ਹੋ ਕਰੋ ਵੀ ਵੱਧ ਤੋਂ ਵੱਧ ਆ ਕੇ ਲੋਕ ਉਹਨਾਂ ਦਾ ਫਾਇਦਾ ਉਠਾਉਣ। ਇਸ ਕਰਕੇ ਅਸੀਂ ਵੱਧ ਤੋਂ ਵੱਧ ਜਨਤਾ ਦੀ ਜਾਂ ਲੋਕਾਂ ਦੀ ਭਲਾਈ ਲਈ ਕੈਂਪ ਲਾਉਂਦੇ ਹਾਂ। ਅੱਜ ਇਹ ਅੱਖਾਂ ਦਾ ਕੈਂਪ ਹੈ, 9 ਤਰੀਕ ਨੂੰ ਹੱਡੀਆਂ ਦਾ ਕੈਂਪ ਲੱਗੂਗਾ। ਵਾਰ-ਵਾਰ ਮੇਰੀ ਉਹ ਹੈ ਵੀ ਇਹ ਕੈਂਪ ਲੱਗਦੇ ਰਹਿਣਗੇ ਸਾਡੇ ਤੇ ਲੋਕਾਂ ਦੀ ਸੇਵਾ ਹੁੰਦੀ ਰਹੂਗੀ। ਧੰਨਵਾਦ।
ਹਾਂਜੀ।
ਕੀ ਕਹੋਗੇ ਅੱਜ ਦੇ ਕੈਂਪ ਬਾਰੇ?
ਦੇਖੋ, ਰੋਟਰੀ ਕਲੱਬ ਨਾਭਾ ਮਾਨਵਤਾ ਦੀ ਸੇਵਾ ਦੇ ਲਈ ਸਦਾ ਹੀ ਹਾਜ਼ਰ ਰਿਹਾ ਹੈ। ਪਿਛਲੇ 50-60 ਸਾਲ ਤੋਂ ਮਾਨਵਤਾ ਦੀ ਸੇਵਾ ਨਾਭਾ ਸ਼ਹਿਰ ਦੇ ਵਿੱਚ ਲੋਕਾਂ ਦੀ ਕਰ ਰਿਹਾ।
ਪਹਿਲਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਕੈਂਪ ਲਗਾਇਆ ਗਿਆ ਹੈ ਸੰਧੂ ਸਾਹਿਬ ਦੇ ਮਾਤਾ ਪਿਤਾ ਦੀ ਯਾਦ ਵਿੱਚ?
ਰੋਟਰੀ ਕਲੱਬ ਹਮੇਸ਼ਾ ਹੀ ਅੱਖਾਂ ਦੇ ਕੈਂਪ ਸਾਲ 'ਚ ਤਿੰਨ ਤੋਂ ਚਾਰ ਲਾਉਂਦਾ ਹੈ। ਇਹ ਸਾਡਾ ਦੂਸਰਾ ਕੈਂਪ ਹੈ ਜਿਹੜਾ ਅਸੀਂ ਸਰਦਾਰ ਦਲਜੀਤ ਸਿੰਘ ਦੇ ਫਾਦਰ ਮਦਰ ਦੀ ਯਾਦ 'ਚ ਲਵਾ ਰਹੇ ਹਾਂ ਔਰ ਜਿੰਨਾ ਵੀ ਖਰਚਾ ਹੈ ਦਲਜੀਤ ਸਿੰਘ ਜੀ ਔਰ ਬੀਅਰ ਕਰ ਰਹੇ ਹੈ। ਅੱਖਾਂ ਦਾ ਦਾਨ ਸਭ ਤੋਂ ਬੜਾ ਦਾਨ ਹੈ ਜਿਹੜੀ ਚੀਜ਼ ਦਾ ਹੈ। ਸੈਕੰਡਲੀ, ਜਿਹੜੀਆਂ ਹਰ ਇੱਕ ਪੇਸ਼ੈਂਟ ਨੂੰ ਇੱਥੇ ਹਰ ਇੱਕ ਤਰ੍ਹਾਂ ਦੀਆਂ ਦਵਾਈਆਂ ਵੀ ਪ੍ਰੋਵਾਈਡ ਕੀਤੀਆਂ ਜਾਣਗੀਆਂ। ਪੇਸ਼ੈਂਟਾਂ ਦੇ ਆਪਰੇਸ਼ਨ ਪਟਿਆਲੇ ਕਰਾ ਕੇ ਵੈਲ ਇਕਵਿਪਡ ਹਸਪੀਟਲ 'ਚ ਇੱਥੇ ਉਹਨਾਂ ਨੂੰ ਵਾਪਸ ਭੇਜਿਆ ਜਾਊਗਾ। ਹਰ ਇੱਕ ਤਰ੍ਹਾਂ ਦੀ ਜ਼ਿੰਮੇਵਾਰੀ ਰੋਟਰੀ ਕਲੱਬ ਨਾਭਾ ਦੀ ਹੈ, ਉਹਨਾਂ ਦੀ ਖਾਣੇ ਪੀਣੇ ਦੀ, ਹਰ ਇੱਕ ਤਰ੍ਹਾਂ ਦੀ।